ਸਵੇਰ ਦੇ ਵੱਜ ਚੁੱਕੇ ਆ ਗਿਆਰਾਂ ਤੇ ਆਪਾਂ ਇਸ ਟਾਈਮ ਖੜੇ ਆ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੇ, ਠੀਕ ਹੈ ਜੀ। ਤੇ ਗਿਆਰਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਦਿਨ ਬੁੱਧਵਾਰ ਦੀ ਵੀਡੀਓ ਅੱਜ ਤੁਹਾਨੂੰ ਦਿਖਾਉਣ ਲੱਗੇ ਆ। ਲੁਧਿਆਣਾ ਘੰਟਾ ਘਰ ਤੇ ਚੌੜਾ ਬਾਜ਼ਾਰ ਦੀ ਮਾਰਕੀਟ ਤੁਹਾਨੂੰ ਅੱਜ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਕੀ ਰੇਟ ਤੇ ਕੱਪੜੇ ਮਿਲਦੇ ਨੇ, ਕੀ ਰੇਟ ਤੇ ਜਾਕਟਾਂ ਮਿਲਦੀਆਂ ਨੇ, ਠੀਕ ਹੈ ਜੀ, ਸਵਾਟਰ ਜੋ ਵੀ ਹੈ ਇਸ ਵੀਡੀਓ 'ਤੇ ਤੁਹਾਨੂੰ ਦਿਖਾਵਾਂਗੇ। ਸੋ ਚੱਲਦੇ ਹਾਂ। ਸੋ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਹਾਂ ਲੁਧਿਆਣੇ ਘੰਟਾ ਘਰ। ਤੇ ਵੀਡੀਓ ਬਣਾਉਣ ਦਾ ਸਿਰਫ ਪਰਪਸ ਇੰਨਾ ਪਰਪਸ ਕਿ ਵਧੀਆ ਚੀਜ਼, ਵਧੀਆ ਕੁਆਲਿਟੀ, ਠੀਕ ਹੈ ਜੀ। ਸੇਲ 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 ਜੀ, ਕੱਪੜਿਆਂ ਦੀ ਸੇਲ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਲੁਧਿਆਣਾ ਸ਼ਹਿਰ ਜੀ ਕੱਪੜਿਆਂ ਦੇ ਲਈ ਕਾਫੀ ਮਸ਼ਹੂਰ ਹੈ ਤੇ ਸੇਲ ਲੱਗਦੇ ਰਹਿੰਦੇ ਨੇ। ਤੇ ਆਪਾਂ ਪਹੁੰਚੇ ਹਾਂ ਇੱਕ ਇਹੋ ਜਿਹੀ ਲੋਕੇਸ਼ਨ ਤੇ ਜਿੱਥੇ ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਦੋ ਸੌ ਪੰਜਾਹ ਰੁਪਏ ਦਾ, ਤਿੰਨ ਸੌ ਪੰਜਾਹ ਰੁਪਏ ਦਾ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਸੌ ਰੁਪਏ ਦਾ। ਤੇ ਸੌ ਰੁਪਏ ਤੋਂ ਲੈ ਕੇ ਸਟਾਰਟ ਹੈ ਜੀ ਸਾਰਾ। ਤੇ ਆਪਾਂ ਖੜ੍ਹੇ ਹਾਂ ਇਸ ਟਾਈਮ ਘੰਟਾ ਘਰ ਦੇ ਸਾਹਮਣੇ ਤੇ ਤੁਸੀਂ ਦੇਖ ਸਕਦੇ ਹੋ ਫਰੰਟ ਦਾ ਨਜ਼ਾਰਾ। ਸਾਢੇ ਤਿੰਨ ਸੌ ਰੁਪਏ ਦਾ, ਢਾਈ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਓਨਲੀ ਪੰਜ ਸੌ ਰੁਪਏ। ਅਖਰੋਟ ਵੀ ਪੰਜ ਸੌ ਰੁਪਏ ਕਿੱਲੋ ਤੇ ਬਾਕੀ ਇਹ ਬਦਾਮ ਆ ਤੇ ਕਾਜੂ ਤੁਸੀਂ ਦੇਖ ਸਕਦੇ ਹੋ ਪੰਜ ਸੌ ਰੁਪਏ ਕਿੱਲੋ ਜੀ, ਠੀਕ ਆ। ਬਾਜ਼ਾਰ ਨਾਲੋਂ ਸਭ ਤੋਂ ਸਸਤਾ ਡਰਾਈ ਫਰੂਟ ਲੁਧਿਆਣਾ ਚੌੜਾ ਬਾਜ਼ਾਰ। ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਨਏ ਵੀਡੀਓ ਦੇ ਵਿੱਚ, ਨਏ ਬਲੌਗ ਦੇ ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਹੋਣਾ ਚਾਹੀਦਾ ਜੀ। ਜ਼ਿੰਦਗੀ ਚਾਰ ਦਿਨਾਂ ਦੀ ਆ, ਕੋਈ ਪਤਾ ਨਹੀਂ ਜ਼ਿੰਦਗੀ ਦਾ। ਅੱਜ ਖੜ੍ਹੇ ਹਾਂ, ਕੱਲ੍ਹ ਕੋਈ ਪਤਾ ਨਹੀਂ। ਤੇ ਅੱਜ ਆਪਣੇ ਸ਼ਹਿਰ ਮੰਡੀ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੋਂ ਜਾਵਾਂਗੇ ਲੁਧਿਆਣਾ, ਤੇ ਲੁਧਿਆਣਾ ਚੌੜਾ ਬਾਜ਼ਾਰ ਤੇ ਘੰਟਾ ਘਰ ਇਸ ਵੀਡੀਓ 'ਚ ਐਕਸਪਲੋਰ ਕਰਨ ਵਾਲੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਠੰਡ ਦਾ ਮੌਸਮ ਆ ਚੁੱਕਿਆ ਹੈ, ਜਾਕਟਾਂ, ਕੋਟੀਆਂ, ਸਵਾਟਰ ਕਿਹੜੇ ਰੇਟ 'ਤੇ ਮਿਲਦੇ ਨੇ, ਕਿੱਥੋਂ ਮਿਲਦੇ ਨੇ, ਸਾਰਾ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਘੰਟਾ ਘਰ ਚੌੜਾ ਬਾਜ਼ਾਰ ਦੇ ਸਾਹਮਣੇ ਜਿਹੜੀ ਮਾਰਕੀਟ ਹੈ ਸਾਰਾ ਉਹ ਆਪਾਂ ਵੀਡੀਓ 'ਚ ਐਕਸਪਲੋਰ ਕਰਨ ਵਾਲੇ ਹਾਂ। ਸੋ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਘੰਟਾ ਘਰ ਤੇ ਚੌੜਾ ਬਾਜ਼ਾਰ ਦੀ ਮਾਰਕੀਟ, ਕਿੰਨੀ ਮਾਰਕੀਟ ਲੱਗੀ ਹੈ, ਕਿੰਨੀ ਮਾਰਕੀਟ ਨਹੀਂ ਲੱਗੀ ਹੈ, ਕਿੰਨੀਆਂ ਰੌਣਕਾਂ ਹੁੰਦੀਆਂ ਨੇ। ਉਹਨੂੰ ਮੇਲਾ ਹੀ ਕਿਹਾ ਜਾ ਸਕਦਾ ਹੈ ਕਿਉਂਕਿ ਬਹੁਤ ਦੂਰ ਦੂਰੋਂ ਜਿਹੜੇ ਕੀ ਹੈ ਲੋਕ ਉੱਥੇ ਚੌੜਾ ਬਾਜ਼ਾਰ ਪਹੁੰਚਦੇ ਨੇ ਤੇ ਕੱਪੜਿਆਂ ਦੀ ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਅਪਡੇਟ ਵੀਡੀਓ। ਸੋ ਫਟਾਫਟ ਦੇ ਅੰਦਾਜ਼ ਦੇ ਵਿੱਚ।
ਕੋਟੀ ਸੌ ਰੁਪਏ ਦੀ ਦੋ, ਸੌ ਰੁਪਏ ਦੀ ਦੋ, ਸੌ ਰੁਪਏ ਦੀ ਦੋ।
ਸੋ ਜੀ ਸੌ ਰੁਪਏ ਦੇ ਤੁਹਾਨੂੰ ਦੋ ਮਿਲ ਜਾਣਗੇ ਕੋਟੀਆਂ, ਠੀਕ ਆ। ਉਹ ਘੰਟਾ ਘਰ ਆ ਸਾਹਮਣੇ ਤੇ ਘੰਟਾ ਘਰ ਦੇ ਸਾਹਮਣੇ ਤੁਹਾਨੂੰ ਸੌ ਰੁਪਏ ਦੇ ਦੋ।
ਸੋ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਹਾਂ ਲੁਧਿਆਣੇ ਘੰਟਾ ਘਰ। ਜਿਵੇਂ ਕਿ ਤੁਹਾਨੂੰ ਪਤਾ ਕਿ ਠੰਡ ਦਾ ਮੌਸਮ ਆ ਚੁੱਕਿਆ ਹੈ ਤੇ ਕੱਪੜਿਆਂ ਦੇ ਸੇਲ ਲੱਗਦੇ ਰਹਿੰਦੇ ਨੇ ਤੇ ਦੂਰੋਂ ਦੂਰੋਂ ਬਹੁਤ ਜਿਹੜੇ ਲੋਕ ਨੇ ਇਸ ਜਗ੍ਹਾ ਤੇ ਆਪਣਾ ਮਾਰਕੀਟ ਕਰਦੇ ਆ, ਸੇਲ ਕਰਦੇ ਆ। ਤੇ ਤੁਹਾਨੂੰ ਇਸ ਵੀਡੀਓ ਦਿਖਾਉਂਦੇ ਆ ਤੇ ਕਿੰਨਾ ਰਸ਼ ਹੁੰਦਾ ਵਾ, ਕਿੰਨਾ ਇਕੱਠ ਹੁੰਦਾ ਵਾ। ਸੋ ਚੱਲਦੇ ਆ। ਸੋ ਦੇਖ ਸਕਦੇ ਹੋ ਇਹ ਘੰਟਾ ਘਰ ਆ, ਠੀਕ ਆ। ਘੰਟਾ ਘਰ ਦੇ ਸਾਈਡ ਤੇ ਜਿਹੜਾ ਚੌੜਾ ਬਾਜ਼ਾਰ ਆ, ਉੱਥੇ ਸੇਲ ਲੱਗਦਾ ਵਾ ਤੇ ਕਾਫੀ ਮਸ਼ਹੂਰ ਆ ਜੀ। ਦੇਖੋ ਜੇ ਤੁਸੀਂ ਲੋਟਰੀ, ਬੰਪਰ ਲੋਟਰੀ ਤੁਸੀਂ ਲੈਣਾ ਤੇ ਕਾਫੀ ਮਸ਼ਹੂਰ ਹੈ ਬੰਪਰ ਲੋਟਰੀ। ਇਸ ਜਗ੍ਹਾ ਤੇ ਤੁਹਾਨੂੰ ਲੋਟਰੀ ਹੀ ਲੋਟਰੀ ਮਿਲ ਜਾਣਗੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਬਣਾ ਲਈਏ? ਵੀਡੀਓ ਬਣਾ ਲਈਏ, ਕੋਈ ਚੱਕਰ ਤਾਂ ਨਹੀਂ? ਤੇ ਜੀ ਹੁਣ ਕੀ ਆਫਰ ਚੱਲਦਾ ਜੀ?
ਲੋਹੜੀ ਬੰਪਰ ਹੈ, ਦਸ ਕਰੋੜ ਨਾਮ ਹੈ।
ਲੋਹੜੀ ਬੰਪਰ। ਤੇ ਜੀ
ਜੋ ਟਿਕਟ ਹੈਗੀ ਅਠਾਰਾਂ ਤਰੀਕ ਨੂੰ ਖੁੱਲਣੀ ਹੈ, ਅਠਾਰਾਂ ਜਨਵਰੀ।
ਅਠਾਰਾਂ ਤਰੀਕ ਤੱਕ, ਠੀਕ ਠੀਕ ਹੈ ਜੀ। ਸੋ ਇਸ ਜਗ੍ਹਾ ਤੇ ਜੀ ਤੁਹਾਨੂੰ ਲੋਹੜੀ ਦਾ ਜਿਹੜਾ ਬੰਪਰ ਇਨਾਮ ਹੈ ਮਿਲ ਜਾਣਗੇ, ਠੀਕ ਆ। ਤੇ ਘੰਟਾ ਘਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਘੰਟਾ ਘਰ ਪਹੁੰਚੇ ਆਪਾਂ ਤੇ ਸਭ ਤੋਂ ਮਸ਼ਹੂਰ ਹੈ ਜੀ ਗਾਂਧੀ ਬ੍ਰਦਰ ਲੋਹੜੀ ਬੰਪਰ। ਦੇਖ ਸਕਦੇ ਹੋ ਕਿੰਨਾ ਇਕੱਠ ਆ, ਠੀਕ ਹੈ ਜੀ। ਸੋ ਤੁਹਾਨੂੰ ਦੋ ਸੌ ਰੁਪਏ ਦਾ ਮਿਲ ਜਾਏਗਾ। ਦੇਖੋ ਸੇਲ ਹੀ ਸੇਲ। ਆਹ ਘੰਟਾ ਘਰ ਆ। ਸੋ ਜੀ ਘੰਟਾ ਘਰ ਦੇ ਸਾਹਮਣੇ ਤੁਹਾਨੂੰ ਮਿਲ ਜਾਣਗੇ ਬਦਾਮ, ਠੀਕ ਆ, ਅਖਰੋਟ ਤੇ ਦਾਖਾਂ ਤੇ ਛੁਹਾੜੇ, ਠੀਕ ਹੈ ਜੀ। ਇਹ ਕਿਆ ਰੇਟ ਹੋਤਾ ਹੈ ਇਹ?
ਪੰਜ ਸੌ ਨੂੰ ਕਿੱਲੋ
ਪੰਜ ਸੌ ਰੁਪਏ ਕਿਲੋ।
ਵਧੀਆ ਤੋਂ ਵਧੀਆ ਬਦਾਮ ਹੈ, ਪੰਜ ਸੌ ਰੁਪਏ ਕਿਲੋ।
ਅੱਛਾ, ਤੇ ਅਖਰੋਟ?
ਅਖਰੋਟ ਵੀ ਪੰਜ ਸੌ।
ਪੰਜ ਸੌ ਰੁਪਏ, ਠੀਕ ਹੈ।
ਜੰਮੂ ਕਸ਼ਮੀਰ ਦੇ।
ਜੰਮੂ ਕਸ਼ਮੀਰ, ਅੱਛਾ ਜੀ, ਅੱਛਾ। ਕੌਣ ਕੌਣ ਇੱਥੋਂ ਬਦਾਮ ਲੈ ਕੇ ਗਿਆ ਤੇ ਕੁਆਲਿਟੀ ਕੀ ਚੀਜ਼ ਆ ਤੁਸੀਂ ਦੱਸਣਾ, ਠੀਕ ਆ।
ਕਾਜੂ ਵੀ ਪੰਜ ਸੌ ਨੂੰ ਕਿਲੋ ਹੈ।
ਇਹ ਵਧੀਆ ਹੁੰਦਾ ਕਾਜੂ?
ਹਾਂਜੀ, ਵਧੀਆ ਕਾਜੂ ਪੰਜ ਸੌ ਰੁਪਏ ਕਿਲੋ।
ਖਰਾਬ ਤਾਂ ਨਹੀਂ ਹੁੰਦਾ?
ਖਰਾਬ ਨਹੀਂ ਹੈ।
ਇੰਨਾ ਸਸਤਾ ਕਿਉਂ ਦੇ ਰਹੇ ਹੋ?
ਅਸੀਂ ਆਪ ਲੈ ਕੇ ਆਉਂਦੇ ਜੰਮੂ ਕਸ਼ਮੀਰ।
ਅੱਛਾ, ਜੰਮੂ ਕਸ਼ਮੀਰ ਤੋਂ ਇਹ ਆਪ ਲੈ ਕੇ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਕਾਜੂ ਜੀ ਤੁਹਾਡੇ ਸਾਹਮਣੇ ਵਧੀਆ ਵਾ ਕਿ ਖਰਾਬ ਆ, ਕੀ ਚੀਜ਼ ਹੈ?
ਯਾਰ ਵੈਸੇ ਵਧੀਆ ਹੈ, ਪਤਾ ਕੀ ਗੱਲ ਹੈ, ਇਹ ਆਪ ਲੈ ਕੇ ਆਉਂਦੇ ਨੇ।
ਅੱਛਾ ਅੱਛਾ।
ਇਹ ਮੰਗਵਾਉਣ ਨੂੰ ਮਹਿੰਗਾ ਪੈਂਦਾ।
ਅੱਛਾ, ਇਹ ਆਪ ਲੈ ਕੇ ਆਉਂਦੇ ਆ।
ਆਪ ਲੈ ਕੇ ਆਉਂਦੇ ਨੇ।
ਤੁਸੀਂ ਕਦੋਂ ਵਰਤੇ ਜੀ ਇਹਨੂੰ?
ਹਾਂ ਹਾਂ, ਮੈਂ ਕਿਵੇਂ ਲੈ ਵੀ ਗਿਆ।
ਅੱਛਾ ਅੱਛਾ।
ਉੱਥੋਂ ਜੇ ਲੈ ਉੱਥੋਂ ਮੰਗਾਈਏ ਮਹਿੰਗਾ ਪੈਂਦਾ ਹੈ।
ਅੱਛਾ ਜੀ।
ਇੱਥੇ ਇਹਨੂੰ ਸਸਤਾ ਤਾਂ ਪੈਂਦਾ ਜੇ ਆਪ ਲੈ ਕੇ ਆਉਂਦੇ ਨੇ।
ਅੱਛਾ ਜੀ।
ਉੱਥੋਂ ਇਹਨੂੰ ਸਸਤਾ ਪੈਂਦਾ ਹੈ।
ਉੱਥੋਂ ਨੂੰ ਸਸਤਾ ਪੈਂਦਾ।
ਉੱਥੋਂ ਸਸਤਾ ਹੁੰਦਾ ਹੈ, ਤਾਂ ਹੀ ਆ ਕੇ ਇੱਥੇ ਰੇਟ ਸਸਤੇ ਨੇ।
ਠੀਕ। ਸੋ ਜੀ ਜਿਹੜਾ ਬਦਾਮ ਆ ਇਹ ਪੰਜ ਸੌ ਰੁਪਏ ਕਿੱਲੋ, ਅਖਰੋਟ ਵੀ ਪੰਜ ਸੌ ਰੁਪਏ ਕਿੱਲੋ ਤੇ ਬਾਕੀ ਇਹ ਬਦਾਮ ਆ ਤੇ ਕਾਜੂ ਤੁਸੀਂ ਦੇਖ ਸਕਦੇ ਹੋ ਪੰਜ ਸੌ ਰੁਪਏ ਕਿੱਲੋ ਜੀ, ਠੀਕ ਆ। ਕੌਣ ਇੱਥੋਂ ਇੱਥੋਂ ਬਦਾਮ ਲੈ ਕੇ ਗਿਆ ਵਾ, ਕਮੈਂਟ ਇੱਕ ਵਾਰੀ ਜ਼ਰੂਰ ਕਰਨਾ ਤੇ ਕੁਆਲਿਟੀ ਕਿਹੋ ਜਿਹੀ ਆ ਤੁਹਾਨੂੰ ਲੱਗਿਆ ਤੇ ਜ਼ਰੂਰ ਇੱਕ ਵਾਰੀ ਕਮੈਂਟ ਕਰਨਾ।
ਲੈ ਕੇ ਆਉਂਦੇ ਕੇਰਲਾ
ਤੋਂ ਕਾਜੂ
ਅੱਛਾ ਜੀ,
ਅਸੀਂ ਆਪ ਲੈ ਕੇ ਆਉਂਦੇ ਕਾਜੂ ਕੇਰਲਾ ਤੋਂ, ਖਰਾਬ ਨਹੀਂ ਹੁੰਦਾ ਵੀਰੇ, ਵਧੀਆ ਤੋਂ ਵਧੀਆ ਕਾਜੂ ਹੈਗੇ ਸਾਡੇ।
ਇਹ ਖਰਾਬ ਤਾਂ ਨਹੀਂ ਹੁੰਦਾ ਇਹ? ਪੱਕੀ? ਅੱਛਾ, ਤੇ ਕੀ ਰੇਟ ਆ ਅਖਰੋਟ ਉਹਦਾ, ਕੀ ਰੇਟ ਆ?
ਇਹ ਛੁਹਾਰੇ ਦੋ ਸੌ ਨੂੰ ਕਿਲੋ ਹੈ, ਸੌਗੀ ਵੀ ਦੋ ਸੌ ਨੂੰ ਕਿਲੋ ਹੈ,
ਅੱਛਾ ਅੱਛਾ,
ਖਜੂਰ ਵੀ ਦੋ ਸੌ ਹੈ, ਆਹ ਵਾਲੇ ਚਾਰ ਸੌ ਨੂੰ ਕਿਲੋ ਹੈ, ਮਿਕਸ ਮੇਵਾ ਤਿੰਨ ਸੌ ਨੂੰ ਕਿਲੋ।
ਤੇ ਆਹ ਅਖਰੋਟ
ਇਹ ਜੰਮੂ ਦੇ ਹੈਗੇ
ਜੰਮੂ ਦਾ ਕੀ ਰੇਟ ਆ ਇਹ?
ਪੰਜ ਸੌ ਨੂੰ ਕਿਲੋ ਹੈ, ਇਹ ਚਾਰ ਸੌ ਨੂੰ ਕਿਲੋ,
ਪੰਜ ਸੌ ਰੁਪਏ ਕਿੱਲੋ, ਚਾਰ ਸੌ ਰੁਪਏ ਕਿੱਲੋ ਜੀ ਅਖਰੋਟ ਤੁਹਾਨੂੰ ਉਹ ਮਿਲ ਜਾਏਗਾ, ਠੀਕ ਆ। ਤੇ ਇਹ ਮਿਲ ਜਾਏਗਾ ਤੁਹਾਨੂੰ ਪੰਜ ਸੌ ਰੁਪਏ ਕਿੱਲੋ, ਠੀਕ ਆ। ਤੇ ਆਹ ਇਹ ਤੁਹਾਨੂੰ ਮਿਲ ਜਾਏਗਾ ਜੀ ਦੋ ਸੌ ਰੁਪਏ ਕਿੱਲੋ ਦਾਖਾਂ, ਠੀਕ ਆ।
ਦੋ ਸੌ ਨੂੰ ਕਿਲੋ ਹੈ,
ਤੇ ਬਦਾਮ ਤੁਹਾਨੂੰ ਮਿਲ ਜਾਏਗਾ ਜੀ ਪੰਜ ਸੌ ਰੁਪਏ ਕਿੱਲੋ। ਆਹ ਦੇਖੋ, ਤੇ ਘੰਟਾ ਘਰ ਦੇ ਸਾਹਮਣੇ ਤੁਸੀਂ ਆ ਕੇ ਤੁਸੀਂ ਲੈ ਸਕਦੇ ਹੋ। ਤੇ ਮੈਕਸ ਇਹਦਾ ਕੀ ਰੇਟ ਆ ਜੀ? ਇਹਦਾ
ਤਿੰਨ ਸੌ ਦਾ ਕਿਲੋ
ਇਹਦਾ ਤਿੰਨ ਸੌ ਰੁਪਏ ਕਿੱਲੋ ਮਿਲ ਜਾਏਗਾ, ਤਿੰਨ ਸੌ ਰੁਪਏ ਦੇ ਦੇਣਗੇ। ਤੇ ਇਹਦਾ
ਦੋ ਸੌ ਨੂੰ ਕਿਲੋ ਹੈ ਜੀ ਖਜੂਰ।
ਤੇ ਖਜੂਰ ਤੁਹਾਨੂੰ ਮਿਲ ਜਾਏਗਾ ਦੋ ਸੌ ਰੁਪਏ ਕਿੱਲੋ, ਠੀਕ ਆ। ਤੇ ਆਹ ਇਹ ਵੀ ਦੋ ਸੌ ਰੁਪਏ ਕਿੱਲੋ ਤੁਹਾਨੂੰ ਮਿਲ ਜਾਏਗਾ, ਠੀਕ ਆ ਜੀ। ਤੇ ਠੀਕ ਆ ਜੀ। ਸੋ ਜੀ ਆਪਾਂ ਪਹੁੰਚ ਗਏ ਹਾਂ, ਠੀਕ ਆ। ਤੁਸੀਂ ਦੇਖ ਸਕਦੇ ਹੋ ਘੰਟਾ ਘਰ ਦੇ ਸਾਹਮਣੇ ਜਿਹੜਾ ਚੌੜਾ ਬਾਜ਼ਾਰ ਆ, ਇੱਥੇ ਕੱਪੜਿਆਂ ਦੀ ਸੇਲ, ਹੋਰ ਸੇਲ, ਤੁਹਾਨੂੰ ਸਾਰੀ ਮਾਰਕੀਟ ਘੁਮਾਵਾਂਗੇ। ਤੇ ਇੱਥੋਂ ਤੁਹਾਨੂੰ ਮਿਲ ਜਾਣਗੇ ਲਹਿੰਗੇ। ਕੀ ਰੇਟ ਹੈ ਇਹਦਾ?
ਪੰਜ ਸੌ ਰੁਪਏ, ਪੰਜ ਸੌ ਰੁਪਏ।
ਤੇ ਜੀ ਆਪਾਂ ਚੌੜੇ ਬਾਜ਼ਾਰ ਦੇ ਸਾਹਮਣੇ ਆਏ ਆ, ਤੁਹਾਨੂੰ ਸੂਟ ਮਿਲ ਜਾਣਗੇ ਉਰੋਂ। ਕੀ ਕੀ ਰੇਟ ਆ ਸੂਟਾਂ ਦੇ?
ਸਾਢੇ ਪੰਜ ਸੌ ਬਾਈ, ਜਿਹੜਾ ਮਰਜ਼ੀ ਲੈ ਲਓ।
ਸਾਢੇ ਪੰਜ ਸੌ ਰੁਪਏ ਜੀ, ਜਿਹੜਾ ਮਰਜ਼ੀ ਲਓ, ਠੀਕ ਹੈ ਜੀ। ਸੂਟ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਣਗੇ। ਚੌੜਾ ਬਾਜ਼ਾਰ ਜੋ ਕਿ ਕਾਫੀ ਮਸ਼ਹੂਰ ਹੈ ਚੌੜਾ ਬਾਜ਼ਾਰ ਦੀ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤੇ ਚੌੜਾ ਬਾਜ਼ਾਰ ਘੰਟਾ ਘਰ ਦੇ ਤੁਹਾਨੂੰ ਸਾਹਮਣੇ ਜਿਹੜਾ ਚੌੜਾ ਬਾਜ਼ਾਰ ਆ, ਉੱਥੇ ਵੀਡੀਓ ਦਿਖਾ ਰਹੇ ਹਾਂ। ਤੇ ਪੂਰੀ ਰੌਣਕਾਂ ਲੱਗਦੀਆਂ ਨੇ। ਸੂਟ ਜੀ ਕਿਹੜੇ ਕਿਹੜੇ ਹੁੰਦੇ ਆ ਜੀ ਆਪਣੇ ਕੋਲ?
ਸੂਟ ਆਪਣੇ ਕੋਲ ਭਾਈ ਦੋ ਸੌ ਰੁਪਏ ਸਟਾਰਟਿੰਗ ਹੈਗਾ।
ਦੋ ਸੌ ਰੁਪਏ ਸਟਾਰਟਿੰਗ।
ਹਾਂਜੀ, ਜਿੱਦਾਂ ਲੈਣ ਦੇਣ ਵਾਸਤੇ ਕਈਆਂ ਭੈਣਾਂ ਨੇ ਲੈਣੇ ਵਿਆਹ ਸ਼ਾਦੀਆਂ ਵਾਸਤੇ, ਢਾਈ ਸੌ, ਤਿੰਨ ਸੌ, ਵਧੀਆ ਪਾਰਟੀ ਵੇਅਰ ਸੂਟ ਦਵਾਂਗੇ ਤੁਹਾਨੂੰ।
ਅੱਛਾ ਜੀ, ਠੀਕ ਹੈ, ਠੀਕ
ਕਰੇਪ ਕੱਪੜੇ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਸੂਟ ਆਏਗਾ।
ਠੀਕ ਹੈ। ਇਹ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਐਨ ਕੇ ਬ੍ਰਾਈਡਲ ਤੇ ਆਪਣੀ ਇੱਕ ਐਨ ਕੇ ਸ਼ਾਪ ਹੈ, ਦੋ ਸ਼ਾਪ ਹੈਗੀਆਂ।
ਠੀਕ ਹੈ,
ਠੀਕ ਹੈ ਜੀ। ਚੌੜਾ ਬਾਜ਼ਾਰ ਘੰਟਾ ਘਰ ਦੇ ਕੋਲ ਆਪੋਜ਼ਿਟ ਸਾਹਮਣੇ ਸਰਦਾਰ ਜੁਐਲਰ ਹੈਗਾ।
ਹਾਂਜੀ, ਠੀਕ ਹੈ ਜੀ। ਘੰਟਾ ਘਰ ਦੇ ਯਾਨੀ ਕਿ ਆ ਕੋਲ ਹੀ ਹੈ ਚੌੜਾ ਬਾਜ਼ਾਰ ਹੁੰਦੇ।
ਚੌੜਾ ਬਾਜ਼ਾਰ ਐਂਟਰ ਹੁੰਦੇ ਸਾਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ, ਆਪ ਹਾਂਜੀ, ਓਕੇ ਜੀ।
ਸੋ ਜੀ ਤੁਹਾਨੂੰ ਉੱਥੋਂ ਸੂਟ ਮਿਲ ਜਾਣਗੇ, ਦੋ ਸੌ ਰੁਪਏ ਸਟਾਰਟਿੰਗ ਹੈ, ਠੀਕ ਹੈ ਜੀ ਸੂਟਾਂ ਦੀ। ਤੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁਆਲਿਟੀ ਦੇਖੋ ਜੀ। ਸੋ ਜੀ ਆਪਾਂ ਇਸ ਟਾਈਮ ਖੜੇ ਹਾਂ ਚੌੜਾ ਬਾਜ਼ਾਰ, ਠੀਕ ਹੈ ਜੀ। ਤੇ ਤੁਹਾਨੂੰ ਚੌੜੇ ਬਾਜ਼ਾਰ ਦੀ ਸਾਰੀ ਮਾਰਕੀਟ ਘੁਮਾਵਾਂਗੇ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਉਹ ਲਿਫਾਫੇ ਦਾ ਪੈਕਟ ਦਿਓ।
ਇੱਥੇ ਤੁਹਾਨੂੰ ਮਿਲ ਜਾਣਗੇ ਸੀਲ, ਸੀਲ ਦੇ ਵਿੱਚ ਹੀ ਤਿੰਨ ਸੌ ਪਚੱਤਰ ਰੁਪਏ ਦਾ ਸੇਲ ਲੱਗਿਆ ਹੋਇਆ, ਠੀਕ ਹੈ ਜੀ। ਤੇ ਆਹ ਤੁਹਾਨੂੰ ਤਿੰਨ ਸੌ ਪਚੱਤਰ ਰੁਪਏ ਦਾ ਮਿਲ ਜਾਏਗਾ। ਤੇ ਬੜੀ ਦੂਰੋਂ ਦੂਰੋਂ ਯਾਨੀ ਕਿ ਆ ਜਿਹੜੇ ਕੀ ਹੈ ਆ ਜਿਹੜੇ ਲੋਕ ਆਉਂਦੇ ਨੇ, ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਜੇ ਤੁਸੀਂ ਵੀ ਆਉਣਾ ਇਸ ਜਗ੍ਹਾ ਤੇ, ਤੇ ਇਸ ਜਗ੍ਹਾ ਤੇ ਆ ਕੇ ਤੁਸੀਂ ਲੈ ਸਕਦੇ ਹੋ। ਕੀ ਰੇਟ ਹੈ ਜੀ ਇਹਨਾਂ ਦਾ? ਸੇਲ ਲੱਗਿਆ ਹੈ। ਠੀਕ ਹੈ ਜੀ, ਓਕੇ। ਸੋ ਚੱਲਦੇ ਹਾਂ ਜੀ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਘੰਟਾ ਘਰ ਦਾ ਸਾਰਾ ਚੌੜਾ ਬਾਜ਼ਾਰ ਘੁਮਾਵਾਂਗੇ। ਤੇ ਬੜੀ ਦੂਰੋਂ ਦੂਰੋਂ ਯਾਨੀ ਕਿ ਲੋਕ ਪਹੁੰਚਦੇ ਨੇ। ਸੂਟ ਦੇਖ ਸਕਦੇ ਹੋ, ਵਧੀਆ ਤੋਂ ਵਧੀਆ ਸੂਟ ਤੁਹਾਨੂੰ ਮਿਲ ਜਾਣਗੇ। ਤੇ ਦੋ ਸੌ ਪੰਜਾਹ ਰੁਪਏ ਦੇ ਤੁਹਾਨੂੰ ਮਿਲ ਜਾਏਗਾ ਬੱਚਿਆਂ ਦਾ, ਠੀਕ ਆ। ਆਹ ਦੇਖੋ ਜੀ, ਦੋ ਸੌ ਪੰਜਾਹ ਰੁਪਏ ਦਾ, ਠੀਕ ਆ, ਇਹੋ ਜਿਹਾ ਮਿਲ ਜਾਣਾ ਬੱਚਿਆਂ ਦਾ ਸੂਟ। ਸੋ ਚੱਲਦੇ ਹਾਂ ਜੀ ਅੱਗੇ।
ਆਜੋ ਆਜੋ। ਇਹ ਦੋ ਇਹ ਦੋ ਇਹ ਦੋ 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 ਢਾਈ ਦੋ ਤਿੰਨ।
ਸੋ ਰੌਣਕਾਂ ਜੀ ਦੇਖੋ ਚੌੜੇ ਬਾਜ਼ਾਰ 'ਚ ਹਮੇਸ਼ਾ ਹੁੰਦੀਆਂ, ਚਾਹੇ ਐਤਵਾਰ ਹੋਵੇ ਚਾਹੇ ਬੁੱਧਵਾਰ ਹੋਵੇ। ਤੇ ਅੱਜ ਬੁੱਧਵਾਰ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਚੌੜਾ ਬਾਜ਼ਾਰ ਦੀ ਸੇਲ ਹੀ ਸੇਲ, ਕੱਪੜਿਆਂ ਦੀ ਸੇਲ ਤਿੰਨ ਸੌ ਰੁਪਈਏ ਸੇਲ। ਵੀਰੇ ਕੀ ਰੇਟ ਆ ਇਹ ਸ਼ਰਟਾਂ? ਤਿੰਨ ਸੌ ਰੁਪਏ ਦੀ, ਠੀਕ ਹੈ। ਕੀ ਰੇਟ ਹੈ ਤੌਲੀਆਂ ਦਾ? ਸੌ ਰੁਪਏ ਦਾ ਤੌਲੀਆਂ। ਬਾਈ ਹੱਸਦਾ ਦੇਖ, ਹਾਂ ਹੱਸਦਾ ਹੀ ਰਹਿਣਾ ਹਮੇਸ਼ਾ।
ਹਮੇਸ਼ਾ ਹੱਸਦਾ ਹੀ ਰਹਿਣਾ,
ਚਲੋ ਜੀ ਠੀਕ ਆ,
ਮੇਰਾ ਨਾਮ ਵੀ ਹੈਪੀ ਹੈ।
ਓਕੇ ਓਕੇ ਹੈਪੀ ਜੀ। ਤੇ ਤੁਹਾਨੂੰ ਜਾਕਟਾਂ ਮਿਲ ਜਾਣਗੀਆਂ, ਦੇਖੋ ਜਾਕਟਾਂ, ਤੁਸੀਂ ਕੁਆਲਿਟੀ ਚੈੱਕ ਕਰੋ ਜਾਕਟਾਂ ਦੀਆਂ, ਅੰਦਰ ਪਾਸੇ ਲੱਗਿਆ, ਠੀਕ ਆ। ਕੀ ਰੇਟ ਹੈ ਜੀ ਜਾਕਟਾਂ ਦਾ?
ਪੰਜ ਸੌ ਰੁਪਏ ਦਾ।
ਪੰਜ ਸੌ ਰੁਪਏ ਦਾ ਜੈਕਟ ਮਿਲ ਜਾਏਗਾ ਤੁਹਾਨੂੰ। ਸੋ ਚੱਲਦੇ ਹਾਂ ਜੀ ਅੱਗੇ। ਤੁਹਾਨੂੰ ਸਾਰਾ ਚੌੜਾ ਬਾਜ਼ਾਰ ਘੁਮਾਵਾਂਗੇ ਅੱਜ, ਠੀਕ ਆ। ਸੌ ਰੁਪਏ ਦਾ ਬੈਗ ਮਿਲ ਜਾਏਗਾ ਉਰੋਂ। ਸੋ ਇਸ ਵੀਡੀਓ ਤੇ ਹੀ ਆਪਣਾ ਪਿਆਰ ਤੇ ਸਪੋਰਟ ਜ਼ਰੂਰ ਦਿਖਾਉਣਾ। ਤੇ ਸੜਕਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਾਮ ਹੈ।
ਕਿੰਨੇ ਦੀ? ਪੰਜਾਹ ਰੁਪਏ।
ਪੰਜਾਹ ਰੁਪਏ, ਪੰਜਾਹ ਰੁਪਏ, ਜਿਹੜੀ ਮਰਜ਼ੀ ਲਓ।
ਠੀਕ ਹੈ,
ਲੈ ਚੈਨ ਚੱਪਲ ਪਿਆ, ਲੇਡੀ ਚੱਪਲ ਪਿਆ, ਜਿਹੜੀ ਮਰਜ਼ੀ ਲਓ।
ਠੀਕ ਹੈ, ਠੀਕ ਹੈ। ਤੇ ਜੀ ਪੰਜਾਹ ਰੁਪਏ ਤੁਹਾਨੂੰ ਮਿਲ ਜਾਏਗਾ ਚੱਪਲਾਂ, ਠੀਕ ਆ। ਆਹ ਦੇਖ ਸਕਦੇ ਹੋ। ਤੇ ਇੱਥੇ ਹੀ ਤੁਹਾਨੂੰ ਮਿਲ ਜਾਏਗਾ ਬੱਚਿਆਂ ਦੇ ਕੱਪੜੇ, ਤੁਸੀਂ ਦੇਖ ਸਕਦੇ ਹੋ। ਕੀ ਰੇਟ ਹੈ ਇਹਨਾਂ ਦਾ? ਕੀ ਰੇਟ ਆ ਬੱਚਿਆਂ ਦਾ? ਇਹ ਬੱਚਿਆਂ ਦੇ ਡੇਢ ਸੌ ਜੀ। ਆਹ ਵੀਰੇ ਆਹ ਕੀ ਰੇਟ ਹੈ ਇਹਨਾਂ ਦਾ? ਢਾਈ ਸੌ ਰੁਪਏ ਦਾ। ਢਾਈ ਸੌ ਰੁਪਏ ਮਿਲ ਜਾਏਗਾ, ਢਾਈ ਸੌ ਰੁਪਏ।
ਪੰਜ ਪੰਜ ਸੌ ਸੇਲ ਹੈ।
ਪੰਜ ਪੰਜ ਸੌ ਰੁਪਏ।
ਸਾਰੀ ਮੂਵੀ ਬਣਾਓ, ਪੰਜ ਸੌ ਰੁਪਏ ਸੇਲ ਹੈ। ਪੰਜ ਸੌ ਰੁਪਏ।
ਦਿਖਾਓ ਦਾ
ਸਾਰੀਆਂ ਲੱਗੀਆਂ ਹੋਈਆਂ, ਜਿਹੜਾ ਮਰਜ਼ੀ ਲੈ ਲਓ।
ਜਿਹੜਾ ਮਰਜ਼ੀ ਕੁਆਲਿਟੀ ਪੰਜ ਸੌ ਰੁਪਈਏ ਦਾ।
ਪੰਜ ਸੌ ਰੁਪਏ ਸੇਲ।
ਤੇ ਲੋਕੇਸ਼ਨ ਦੱਸ ਦੋਗੇ?
ਚੌੜਾ ਬਾਜ਼ਾਰ ਜੀ, ਲਾਲ ਮਾਰਕੀਟ ਦੇ ਸਾਹਮਣੇ।
ਲੋਕੇਸ਼ਨ ਠੀਕ ਹੈ, ਠੀਕ। ਪੰਜ ਸੌ ਰੁਪਏ ਦਾ ਸੇਲ ਲੱਗਿਆ, ਠੀਕ ਆ। ਜਾਕਟਾਂ ਤੁਹਾਨੂੰ ਮਿਲ ਜਾਣਗੀਆਂ ਪੰਜ ਸੌ ਰੁਪਏ ਦਾ।
ਪੈਂਟ ਲੈਣੀ ਹੈ, ਪੈਂਟ ਸੱਠ, ਪੰਜ ਸੌ ਰੁਪਏ, ਸਾਢੇ ਚਾਰ ਸੌ ਰੁਪਏ।
ਸਾਢੇ ਚਾਰ ਸੌ ਰੁਪਏ ਦੀ ਪੈਂਟ ਤੇ ਪੰਜ ਸੌ ਰੁਪਏ ਦਾ ਜੈਕਟ।
ਵਾਹ ਜੀ ਵਾਹ, ਕਮਾਲ ਹੋ ਗਈ ਹੈ।
ਹਾਂਜੀ ਹਾਂ, ਕੀ ਰੇਟ ਹੈ ਜੀ?
ਹਾਂ, ਕੱਲ ਜਿਹਨੇ ਲੈਣਾ ਢਾਈ ਸੌ ਰੁਪਏ।
ਢਾਈ ਸੌ ਰੁਪਏ।
ਹਾਂ,
ਠੀਕ ਹੈ ਜੀ, ਠੀਕ ਆ। ਤੇ ਤੁਹਾਨੂੰ ਜੀ ਢਾਈ ਸੌ ਰੁਪਏ ਦਾ ਮਿਲ ਜਾਏਗਾ।
ਨਾਲ ਸਾਈ ਫ੍ਰੀ, ਨਾਲ ਐਕਸਕੇ ਸਾਈ ਫ੍ਰੀ ਹੈਗੀ ਨਾਲ।
ਇੱਕ ਦਿਖਾਈਓ ਤਾਂ ਸੈਂਪਲ ਕੱਢ ਕੇ ਉੱਪਰ ਨੂੰ।
ਸਾਈ ਭਾਜੀ ਗੱਲ ਕਰੋ, ਸਾਈ ਲਾ ਲਾ ਕੇ ਦਿਖਾਓ ਬਲੇ ਕਲੇ। ਫੋਟੋ ਨਹੀਂ ਆਣੀ ਹੁਣੀ। ਲਓ ਜੀ, ਫੋਟੋ ਨਹੀਂ ਆਣੀ।
ਠੀਕ ਹੈ ਜੀ, ਢਾਈ ਸੌ ਰੁਪਏ ਦਾ ਜੀ, ਠੀਕ ਆ। ਤੇ ਤੁਹਾਨੂੰ ਜਾਕਟਾਂ ਮਿਲ ਜਾਣਗੀਆਂ ਇੱਧਰੋਂ। ਤੁਹਾਨੂੰ ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ ਆਪਾਂ ਦਿਖਾ ਰਹੇ ਹਾਂ ਇਸ ਟਾਈਮ, ਠੀਕ ਆ ਜੀ। ਤੇ ਇਸ ਦੇਖੋ ਤੁਹਾਨੂੰ ਮਿਲ ਜਾਣਾ, ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ, ਬੂਟ, ਜੈਕਟ, ਸਵਾਟਰ ਤੇ ਜੋ ਵੀ ਤੁਹਾਨੂੰ ਚਾਹੀਦਾ ਇਸ ਜਗ੍ਹਾ ਤੇ। ਚੌੜਾ ਬਾਜ਼ਾਰ ਦੇ ਸਾਹਮਣੇ ਚੌੜਾ ਬਾਜ਼ਾਰ ਹਮੇਸ਼ਾ ਸੇਲ ਲੱਗਿਆ ਰਹਿੰਦਾ ਵਾ।
ਤੇ ਚੱਲਦੇ ਹਾਂ ਅੰਦਰ, ਦਿਖਾਉਣਾ ਤੁਹਾਨੂੰ ਕੀ ਕੀ ਸੇਲ ਲੱਗਿਆ ਹੋਇਆ, ਠੀਕ ਹੈ ਜੀ।
ਕਿੰਨੇ ਟਾਈਮ ਤੱਕ ਰਹਿਣੀ ਹੈ?
ਇਹ ਆ ਵੀਡੀਓ ਬਣਾ ਲਾਂ। ਸੋ ਯਾਰ ਦੇਖੋ ਜੀ, ਤੁਹਾਨੂੰ ਸੇਲ ਹੀ ਸੇਲ ਲੈ ਕੇ ਆਇਆ, ਇੱਕ ਸੌ ਵੀਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਆਹਾ, ਸਾਰੇ ਸੇਲ ਲੱਗਿਆ, ਠੀਕ ਆ। ਸਾਰਾ ਕੁਛ ਹੀ ਤੁਹਾਨੂੰ ਦਿਖਾ ਰਹੇ ਹਾਂ।
ਕੰਮ ਬਤਾ ਦੇ ਰਹਾ ਹੂੰ।
ਸੇਲ ਸੇਲ ਲਓ, ਆਓ ਆਓ।
ਲਾਓ ਜੀ, ਬਣਾਓ ਸਾਡੀ ਵੀ, ਆਈ ਬਣਾਓ ਵੀਡੀਓ।
ਸੇਲ ਤਿੰਨ ਸੌ ਰੁਪਏ ਦਾ ਮਿਲ ਜਾਏਗਾ ਤੁਹਾਨੂੰ ਲੋਅਰ।
ਹਾਂਜੀ, ਇਹਦੀ ਵੀ ਬਣਾਓ ਇੱਧਰ ਭਾਈ। ਆ ਬੰਦਾ ਸਾਡੇ ਕੋਲ ਹੋਲਸੇਲ ਵਾਲਾ ਉਹ ਦੇਖੋ, ਵੀਡੀਓ ਬਣਾने वाले भाई भी आ रहे हैं यहाँ पे।
क्या रेट है तो बताओ।
ਆ ਦੇਖੋ ਜੀ, ਢਾਈ ਸੌ ਰੁਪਏ ਸਵੈਟਰ ਭਾਈ।
ਢਾਈ ਸੌ ਰੁਪਏ,
ਹਾਂਜੀ, ਆ ਦੇਖੋ, ਸਾਰਿਆਂ ਤੇ ਲੱਗਿਆ ਵੀਰੇ, ਆ ਦੇਖੋ ਬੋਰਡ, ਬਣਾਓ ਵੀਡੀਓ।
ਢਾਈ।
ਹਾਂਜੀ।
ਸੋ ਜੀ ਤਿੰਨ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲ ਜਾਏਗਾ ਸ਼ਰਟਾਂ, ਠੀਕ ਆ। ਇਹੋ ਜਿਹੀਆਂ ਸ਼ਰਟਾਂ ਮਿਲ ਜਾਣਗੀਆਂ, ਠੀਕ ਆ ਜੀ। ਤੇ ਪੰਜ ਸੌ ਰੁਪਏ ਦਾ ਤੁਹਾਨੂੰ ਮਿਲ ਜਾਏਗਾ ਪੈਂਟ, ਬਕਾ ਬਕਾਇਦਾ ਲੱਗਿਆ, ਠੀਕ ਹੈ ਜੀ, ਪੰਜ ਸੌ ਰੁਪਏ ਦਾ ਤੁਹਾਨੂੰ ਉੱਥੋਂ। ਤੇ ਇਹੋ ਜਿਹੀ ਜੈਕਟਾਂ ਆ। ਵੀਰੇ ਜੈਕਟ ਦਿਖਾਈ ਤਾਂ, ਕਿੰਨੇ ਦੀ ਜੈਕਟ ਆ ਇਹ?
ਚਾਰ ਸੌ ਰੁਪਏ ਵੀਰੇ।
ਚਾਰ ਸੌ ਰੁਪਏ।
ਹਾਂਜੀ, ਆਹ ਰੇਟ ਲਿਖਿਆ ਚਾਰ ਸੌ ਰੁਪਏ।
ਜਿਹੜਾ ਲਿਖਿਆ ਰੇਟ ਉਹੀ ਰੇਟ ਤੇ ਮਿਲਿਆ, ਘੱਟ ਵੱਧ ਤਾਂ ਨਹੀਂ?
ਹਾਂਜੀ ਹਾਂਜੀ ਵੀਰੇ, ਉਹੀ ਰੇਟ। ਨਾ ਜੀ ਨਾ, ਫਿਕਸ ਪ੍ਰਾਈਸ।
ਫਿਕਸ ਪ੍ਰਾਈਸ ਹੈ।
ਹਾਂਜੀ।
Fix price.
Okay okay okay. Location ਕਿੱਥੇ ਹੈ ਜੀ? ਲੋਕੇਸ਼ਨ ਦੱਸ ਦੋਗੇ?
ਦੇਖੋ, ਗਿਰਜਾ ਚੌਕ, ਆਈ ਸੀ ਆਈ ਸੀ ਬੈਂਕ ਦੇ ਨੀਚੇ।
ਠੀਕ ਹੈ, ਠੀਕ ਆ, ਓਕੇ ਜੀ।
ਓਕੇ।
ਸੋ ਜੀ ਇੱਧਰਲੇ ਪਾਸੇ ਚਲੇ ਜਾਂਦਾ ਬੁੱਕ ਮਾਰਕੀਟ, ਠੀਕ ਆ, ਤੇ ਸਿੱਧਾ ਰਸਤਾ ਚਲੇ ਜਾਂਦਾ ਗੁੜ ਮੰਡੀ, ਠੀਕ ਆ। ਤੇ ਆਪਾਂ ਹੁਣ ਇਸ ਟਾਈਮ ਉਰੇ ਖੜੇ ਆ ਸਰਦਾਰ ਜੀ ਕੋਲ ਤੇ ਇਹਨਾਂ ਨੂੰ ਪੁੱਛਦੇ ਆ ਜੀ ਕੀ ਰੇਟ ਆ, ਕੀ ਰੇਟ ਆ ਇਹਨਾਂ ਦਾ?
ਵੀਰੇ ਜਿਹੜੇ ਆਹ ਵਾਲੇ ਆਣਗੇ ਆਪਣੇ ਕੋਲ ਢਾਈ ਸੌ ਰੇਂਜ ਚ ਆਣਗੇ, ਜਿਹੜੇ ਇਸ ਤੋਂ ਵਧੀਆ ਕੁਆਲਿਟੀ ਲੈਣੀ ਹੈ ਇੱਕ ਆਹ ਚੀਜ਼ ਆਊਗੀ ਆਪਣੇ ਕੋਲ ਸਾਢੇ ਤਿੰਨ ਸੌ ਰੇਂਜ ਹੋਊਗਾ।
ਠੀਕ ਹੈ, ਸਾਢੇ ਤਿੰਨ ਸੌ ਰੁਪਏ ਦਾ, ਢਾਈ ਸੌ ਰੁਪਏ ਦਾ।
ਹਾਂ, ਇਹ ਬਿਲਕੁਲ ਕਾਪੀਆਂ ਹੋਣਗੀਆਂ, ਆਹ ਓਰੀਜਨਲ ਪੀਸ ਹੋਣਗੇ।
ਓਰੀਜਨਲ ਪੀਸ ਜਿਹੜੇ ਨੇ ਜੀ ਉਹ ਹੈਗਾ ਸਾਢੇ ਤਿੰਨ ਸੌ ਰੁਪਏ ਦਾ ਤੇ ਜਿਹੜਾ ਕਾਪੀ ਆ ਉਹ ਢਾਈ ਸੌ ਰੁਪਏ ਦਾ। ਤੇ ਹੋਰ ਕੁਛ ਹੀ ਆਪਣੇ ਕੋਲ ਆ ਸੂਟ ਲੇਡੀਜ਼?
ਆਪਣੇ ਕੋਲ ਸੂਟ ਜਿਹੜੇ ਹੈਗੇ ਆ, ਸਟਾਰਟਿੰਗ ਆਪਣੇ ਕੋਲ ਰੇਂਜ ਹੋ ਜਾਂਦੀ ਹੈ ਵੀਰੇ ਪੰਜ ਸੌ ਰੁਪਏ ਤੋਂ ਸਟਾਰਟਿੰਗ ਰੇਟ ਹੈਗੇ ਨੇ ਆਪਣੇ ਕੋਲ ਵੂਲਨ ਦੇ ਸੂਟ। ਜਿਵੇਂ ਆਹ ਲਾਏ ਹੋਏ ਨੇ ਆਪਾਂ, ਆਹ ਪੰਜ ਸੌ ਰੁਪਏ ਰੇਂਜ ਲਾਏ ਹੋਏ ਆ, ਆਹ ਵਾਲੇ ਵੈਲਵਟ ਦੇ ਸੂਟ ਲਾਏ ਹੋਏ ਪੰਜ ਸੌ ਰੁਪਏ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਆ। ਪੰਜ ਸੌ ਰੁਪਏ ਦਾ, ਓਨਲੀ ਪੰਜ ਸੌ ਰੁਪਏ, ਘੱਟ ਵੱਧ
ਘੱਟ ਵੱਧ ਵੀਰੇ ਰੇਟ ਫਿਕਸ ਰੱਖੇ ਹੋਏ ਨੇ। ਜਿਵੇਂ ਅੰਦਰ ਹੈਗੇ ਨੇ ਮੇਰੇ ਕੋਲ ਕਰਾਚੀ ਸੂਟ ਜਿਹੜਾ ਹੈਗਾ ਸਟਾਰਟਿੰਗ ਪੰਜ ਸੌ ਰੁਪਏ ਤੋਂ ਹੈਗਾ, ਆਇਓ ਤੁਹਾਨੂੰ ਦਿਖਾ ਦਾਂ।
ਰੇਟ ਫਿਕਸ ਹੈ ਜੀ। ਚਲੋ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇਹਨਾਂ ਕੋਲ ਕਿਹੜੇ ਕਿਹੜੇ ਸੂਟ ਨੇ, ਠੀਕ ਆ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਦਿਖਾਓ ਤਾਂ ਜੀ ਸਰ।
ਵੀਰੇ ਕਾ ਆ ਜਾਊਗਾ ਕਰਾਚੀ ਸੂਟ ਆ, ਪੰਜ ਸੌ ਰੁਪਏ ਰੇਂਜ ਚ ਆਏਗਾ।
ਪੰਜ ਸੌ ਰੁਪਏ ਰੇਂਜ ਦੇ ਵਿੱਚ। ਠੀਕ ਹੈ ਜੀ, ਠੀਕ ਆ।
ਜਿਹੜੇ ਇਹ ਤੋਂ ਵਧੀਆ ਰੇਂਜ ਲੈਣੇ ਆ, ਵਧੀਆ ਵਾਲੇ ਲੈਣੇ, ਕਾ ਸਾਢੇ ਛੇ ਸੌ। ਇਹਦੇ ਵਿੱਚ ਵੀ ਵੀਰੇ ਦੋ ਤਿੰਨ ਕੁਆਲਿਟੀਆਂ ਆਉਣਗੀਆਂ। ਇੱਕ ਆਹ ਵਾਲਾ ਆ ਜਾਊਗਾ ਵੀਰੇ, ਆਹ ਹੋਊਗਾ ਗਿਆਰਾਂ ਸੌ ਰੁਪਏ ਰੇਂਜ।
ਗਿਆਰਾਂ ਸੌ ਦੀ ਰੇਂਜ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਹੈ। ਠੀਕ ਹੈ ਜੀ, ਕੁਆਲਿਟੀ ਹੈ ਜਿਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਮੈਂ ਦੇਖ ਰਿਹਾ ਜਿਸ ਹਿਸਾਬ ਨਾਲ ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਹੈ।
ਇਹਨਾਂ ਦੇ ਆ ਸਟਾਲ ਹੋਣਗੇ, ਪ੍ਰਿੰਟਰ ਸਟਾਲ ਹੋਣਗੇ।
ਗਿਆਰਾਂ, ਠੀਕ ਹੈ ਜੀ, ਠੀਕ ਆ।
ਤੇ ਇੱਕ ਆਹ ਆ ਜਾਊਗਾ ਡਿਜ਼ਾਈਨ, ਇਹ ਹੋਊਗਾ ਚੌਦਾਂ ਸੌ ਰੇਂਜ। ਇਹ ਪਿਓਰ ਦੀ ਪਿਓਰ ਦਾ ਹੋਏਗਾ, ਨਾਲੇ ਇਹਨਾਂ ਦੇ ਨਾਲੇ ਸ਼ਾਲ ਵੀ ਪੂਰੇ ਹੋਣਗੇ।
ਚੌਦਾਂ ਸੌ ਦੀ ਰੇਂਜ ਦੇ ਵਿੱਚ। ਠੀਕ ਹੈ ਜੀ, ਠੀਕ ਆ।
ਹਲੋ,
ਤੇ ਸ਼ਾਲ ਵੀ ਹੋਏਗਾ ਜੀ, ਠੀਕ ਆ, ਸੂਟ ਦੇ ਨਾਲ। ਕਿੰਨਾ ਦਾ ਰੇਟ ਸੀਗਾ ਇਹਦਾ?
ਇਹ ਚੌਦਾਂ ਸੌ ਰੁਪਏ ਬਿਲਕੁਲ, ਇਹ ਪਿਓਰ ਦੇ ਵਿੱਚ ਹੋਣਗੇ।
ਚੌਦਾਂ ਸੌ ਰੁਪਈਏ ਦਾ, ਪਿਓਰ ਦੇ ਵਿੱਚ ਹੋਣਗੇ। ਠੀਕ ਹੈ ਜੀ। ਤੇ ਵੀਰੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ, ਲੋਕੇਸ਼ਨ ਕਿੱਥੇ ਆ?
ਲੋਕੇਸ਼ਨ ਵੀਰੇ ਆਪਣੀ ਹੈਗੀ ਆ ਚੌੜਾ ਬਾਜ਼ਾਰ ਲੁਧਿਆਣਾ ਆ, ਬਿਲਕੁਲ ਆ ਗਿਰਜਾ ਘਰ ਚੌਂਕ ਆ, ਬੁੱਕਸ ਮਾਰਕੀਟ ਦੇ ਬਿਲਕੁਲ ਨਾਲ ਹੈ, ਬਾਟਾ ਸ਼ੋਰੂਮ ਦੇ ਨਾਲ ਸ਼ੋਪ ਆਏਗੀ ਆਪਣੀ।
ਚੌੜਾ ਬਾਜ਼ਾਰ ਲੁਧਿਆਣਾ। ਇੱਧਰ ਹੀ ਬੁੱਕ ਮਾਰਕੀਟ ਰਹਿ ਜਾਂਦਾ। ਬੁੱਕ ਮਾਰਕੀਟ ਜੋ ਆਪਾਂ ਸੜਕ ਮੁੜਦੇ ਆ, ਨਾਲ ਹੀ ਆ ਦੁਕਾਨ ਆ ਭਾਜੀ ਦੀ। ਤੁਸੀਂ ਇੱਥੋਂ ਆ ਕੇ ਸਮਾਨ ਆਪਣਾ ਸੂਟ, ਲੇਡੀਜ਼ ਸੂਟ ਹੋ ਗਿਆ, ਹੋਰ ਵੀ ਬਥੇਰਾ ਕੁਛ ਇਹਨਾਂ ਕੋਲ ਅਵੇਲੇਬਲ ਨੇ।
ਆਪਣੇ ਕੋਲ ਜੈਂਟਸ ਕੋਟ ਪੈਂਟ ਵੀ ਮਿਲ ਜਾਣਗੇ, ਉਹ ਵੀ ਇੱਕ ਵਾਰੀ ਨਿਗਾਹ ਕਰਾ ਦਿੰਦਾ, ਆਜੋ
ਇਹਦਾ ਕੋਈ ਗੱਲ ਤਾਂ ਸੁਣ ਲਓ, ਉਹ ਚ ਕੋਈ ਗੁੰਜਾਇਸ਼ ਹੈ ਸੂਟ ਦੀ?
ਆਜੋ ਵੀਰੇ ਅੱਗੇ।
ਇੱਕ ਮਿੰਟ, ਇੱਕ ਮਿੰਟ ਸਰ,
ਕਿੰਨੇ ਮੈਂ ਕਿਹਾ ਜੀ?
ਸਾਢੇ ਪੰਜ ਸੌ ਭਾਜੀ।
ਪੂਰਾ ਪੰਜ ਸੌ ਦੇ ਦੇਣਾ ਸੀ।
ਨਹੀਂ, ਇਹ ਠੀਕ ਹੈ ਭਈਆ।
ਆਜੋ ਆਜੋ ਤੁਸੀਂ ਫਿਰ ਆਜੋ, ਆਪਾਂ ਹੋਰ ਦੇਖ ਲੈਂਦੇ ਹਾਂ ਜੀ।
ਤੁਸੀਂ ਦੇਖ ਸਕਦੇ ਹੋ
ਆ ਦੇਖੋ ਵੀਰੇ,
ਪੂਰਾ ਸਟਾਕ ਹੈ ਜੀ। ਦੇਖੋ ਵੀਰਾਂ ਵਾਸਤੇ ਆ ਜਿਹੜਾ ਬਲੇਜ਼ਰ ਹੈ ਨਾ ਜੀ, ਕੋਟ ਪੈਂਟ ਥ੍ਰੀ ਪੀਸ ਹੋਣਗੇ।
ਇਹ ਕੋਟ ਪੈਂਟ ਆਊਗਾ ਵੀਰੇ। ਆਹ ਥ੍ਰੀ ਪੀਸ ਦੇ ਵਿੱਚ, ਇਹਦੇ ਵਿੱਚ ਵੀ ਮੇਰੇ ਕੋਲ ਦੋ ਤਿੰਨ ਕੁਆਲਿਟੀ ਆਊਗੀ।
ਠੀਕ ਹੈ ਜੀ, ਠੀਕ।
ਜਿਹੜਾ ਆਹ ਵਾਲਾ ਹੋਏਗਾ ਆਪਣੇ ਕੋਲ, ਇਹ ਹੋਏਗਾ ਸਤਾਰਾਂ ਸੌ ਰੁਪਏ ਤੋਂ ਸਟਾਰਟਿੰਗ।
ਜਿਵੇਂ ਕਿ ਆ ਮੈਂ ਦੇਖ ਰਿਹਾ ਜੀ ਫੇਸਬੁੱਕ, YouTube ਤੇ ਬਹੁਤ ਕੁਝ ਦਿਖਾ ਰਹੇ ਨੇ, ਸਹੀ ਗਲਤ ਦਿਖਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇੱਕ ਆ ਵੀ ਡਿਜ਼ਾਈਨ ਆ ਜਾਊਗਾ, ਇਹ ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ।
ਠੀਕ ਹੈ ਜੀ। ਦੋ ਹਜ਼ਾਰ ਦੇ ਵਿੱਚ ਥ੍ਰੀ ਪੀਸ ਨੇ ਜੀ।
ਮੈਂ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਣਾ, ਥ੍ਰੀ ਪੀਸ ਬਿਲਕੁਲ ਭਾਜੀ।
ਠੀਕ ਹੈ, ਠੀਕ ਆ।
ਹਾਂਜੀ,
ਤੇ ਜੀ ਫੁੱਲ ਸਟਾਕ ਆ, ਠੀਕ ਆ, ਵਧੀਆ ਕੁਆਲਿਟੀ ਦੇ ਵਿੱਚ।
ਜਿਵੇਂ ਕਾ ਚੱਲਦੇ ਪਏ ਨੇ, ਇੱਕ ਆਹ ਡਿਜ਼ਾਈਨ ਦੇਖੋ,
ਠੀਕ ਆ ਜੀ, ਦਿਖਾਓ ਜੀ।
ਇੱਕ ਆਹ ਡਿਜ਼ਾਈਨ।
ਜਿਵੇਂ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਏ, ਠੀਕ ਹੈ ਜੀ, ਤੇ ਉਹਨਾਂ ਦੇ ਵਾਸਤੇ ਬਹੁਤ ਬੈਸਟ ਆ।
ਇਹ ਲੋਕੀ ਵੇਚਦੇ ਪਏ ਨੇ ਜਿਵੇਂ ਕਿ ਪੈਂਤੀ ਸੌ, ਪੰਤਾਲੀ ਸੌ, ਚਾਰ ਹਜ਼ਾਰ ਦੀ ਰੇਂਜ ਹੈਗਾ, ਆਪਣੇ ਕੋਲ ਸਿਰਫ ਪੱਚੀ ਸੌ ਰੁਪਏ ਦਾ ਵੀਰੇ।
ਪੱਚੀ ਸੌ ਰੁਪਏ ਦਾ ਕੁਆਲਿਟੀ ਹੋਏਗਾ।
ਹਾਂਜੀ ਵੀਰੇ, ਕੁਆਲਿਟੀ ਬਿਲਕੁਲ ਵਧੀਆ ਕੁਆਲਿਟੀ ਹੋਊਗੀ ਇਹਦੀ
ਪਰ ਜਿਹੜਾ ਇਹ ਫੇਸਬੁੱਕ ਤੇ ਦਿਖਾ ਰਹੇ ਨੇ ਵੀ ਬਾਰਾਂ ਸੌ, ਸਾਢੇ ਬਾਰਾਂ ਸੌ ਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਵਾ?
ਵੀਰੇ। ਉਹ ਕੱਪੜਾ ਨਾਰਮਲ ਹੁੰਦਾ, ਹੁਣ ਉਹਦਾ ਕੋਈ ਫਾਇਦਾ ਨਹੀਂ ਹੈਗਾ। ਦੋ ਤਿੰਨ ਵਾਰ ਡਰਾਈ ਕਲੀਨ ਕਰਾਉਣਾ, ਉਹਨੇ ਪੀਸ ਨੇ ਖਰਾਬ ਹੋ ਜਾਣਾ। ਇਹਨੂੰ ਤੁਸੀਂ ਦਸ ਤੋਂ ਭਾਵੇਂ ਬਾਰਾਂ ਵਜੇ ਡਰਾਈ ਕਲੀਨ ਕਰ ਲਓ, ਪੀਸ ਇੱਦਾਂ ਹੀ ਤਾਂ ਇੱਦਾਂ ਹੀ ਰਹੂਗਾ।
ਠੀਕ ਹੈ,
ਕੁਛ ਵੀ ਪੀਸ ਨੂੰ ਹੁੰਦਾ, ਬੇਸ਼ੱਕ ਮੇਰੇ ਕੋਲ ਵਾਪਸ ਕਰਾ ਕੇ ਚੇਂਜ ਕਰਕੇ ਨਵਾਂ ਲੈ ਜਿਓ।
ਠੀਕ ਹੈ ਜੀ, ਠੀਕ।
ਹਾਂਜੀ, ਕੁਆਲਿਟੀ ਆਪਣੇ ਕੋਲ ਵਧੀਆ ਹੋਊਗੀ।
ਕਹਿਣ ਦਾ ਮਤਲਬ ਵੀ ਕੁਆਲਿਟੀ ਹੋਏਗਾ।
ਇਹਦੇ ਵਿੱਚ ਆਪਾਂ ਨਾਰਮਲ ਕੁਆਲਿਟੀ ਰੱਖਦੇ ਨਹੀਂ। ਦੇਖੋ ਜੀ, ਇੱਕ ਵਾਰੀ ਗਾਹਕ ਨੇ ਨਾ, ਦੂਜੀ ਵਾਰ ਉਹਨੇ ਆਉਣਾ ਨਹੀਂ ਹੈਗਾ ਜੇ ਪੀਸ ਖਰਾਬ ਹੋ ਗਿਆ। ਆਪਾਂ ਚੀਜ਼ ਹੀ ਵਧੀਆ ਰੱਖੀ ਹੋਈ ਆ ਭਾਈ, ਆਪਾਂ ਮਾਰਕੀਟ ਵਾਲਾ ਕੰਮ ਹੀ ਨਹੀਂ ਰੱਖਿਆ ਵੀ ਵਾਜਾ ਬੜੇ ਲੋਕੀ ਮਾਰਦੇ ਨੇ ਬਾਰਾਂ ਬਾਰਾਂ ਤੋਂ, ਪੰਦਰਾਂ ਪੰਦਰਾਂ ਤੋਂ, ਆਪਣਾ ਕੰਮ ਹੀ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲ ਵਧੀਆ ਕੁਆਲਿਟੀ ਮਿਲਣਗੀ ਤੁਹਾਨੂੰ।
ਤੇ ਜੀ ਵਧੀਆ ਕੁਆਲਿਟੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆ। ਜਿਹੜਾ ਜੈਕਟ ਮਿਲੇਗਾ, ਬਲੇਜ਼ਰ, ਕੁਛ ਵੀ ਤੁਸੀਂ ਲੈਣਾ ਇਸ ਜਗ੍ਹਾ ਤੇ ਆ ਕੇ ਤੁਸੀਂ ਲੈ ਸਕਦੇ ਹੋ।
ਤੇ ਵੀਡੀਓ ਬਣਾਉਣ ਦਾ ਸਿਰਫ ਪਰਪਸ ਇੰਨਾ ਪਰਪਸ ਹੈ ਕਿ ਵਧੀਆ ਚੀਜ਼, ਵਧੀਆ ਕੁਆਲਿਟੀ, ਠੀਕ ਹੈ ਜੀ। ਕਈ ਕਹਿੰਦੇ ਬਾਰਾਂ ਸੌ ਦਾ ਜੈਕਟ ਮਿਲ ਜਾਏਗਾ ਥ੍ਰੀ ਪੀਸ ਹੈ, ਕਈ ਕੁਛ ਮਿਲ ਜਾਏਗਾ, ਬਲੇਜ਼ਰ ਮਿਲ ਜਾਏਗਾ ਤੁਹਾਨੂੰ ਸੱਤ ਸੌ ਰੁਪਏ, ਅੱਠ ਸੌ ਰੁਪਏ ਦਾ। ਪਰ ਜਿਹੜੀ ਕੁਆਲਿਟੀ ਦੀ ਗੱਲ ਕੀਤੀ ਜਾਵੇ ਨਾ, ਤਾਂ ਜਿਹੜੀ ਕੁਆਲਿਟੀ ਸਭ ਤੋਂ ਵਧੀਆ ਬੈਸਟ ਕੁਆਲਿਟੀ ਤੁਹਾਨੂੰ ਇਸ ਜਗ੍ਹਾ ਤੇ ਆ ਕੇ ਮਿਲ ਜਾਏਗਾ, ਠੀਕ ਆ। ਤੇ ਇਸ ਜਗ੍ਹਾ ਤੋਂ ਤੁਸੀਂ ਆ ਕੇ ਸਮਾਨ ਪਰਚੇਜ ਕਰ ਸਕਦੇ ਹੋ, ਲੈ ਸਕਦੇ ਹੋ। ਤੇ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਲੋਕੇਸ਼ਨ ਭਾਜੀ ਨੂੰ ਪੁੱਛ ਲੈਂਦੇ ਆ ਤੇ ਇਹਨਾਂ ਦਾ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ, ਤੁਸੀਂ ਉੱਥੋਂ ਜਾ ਕੇ ਇਹਨਾਂ ਨੂੰ ਕੰਟੈਕਟ ਕਰਕੇ ਤੁਸੀਂ ਇਸ ਜਗ੍ਹਾ ਤੇ ਆ ਕੇ ਲੈ ਸਕਦੇ ਹੋ। ਜੇ ਜੀ ਮੈਂ ਕੋਈ ਕੰਪਲੇਂਟ ਆ ਜੇ ਫਿਰ ਜੀ?
ਕੰਪਲੀਟ ਵੀਰੇ ਆਣ ਆਪਾਂ ਦੇਵਾਂਗੇ ਨਹੀਂ, ਪਹਿਲੀ ਗੱਲ ਤੇ ਚੀਜ਼ ਹੀ ਵਧੀਆ ਦੇ ਕੇ ਭੇਜਾਂਗੇ, ਗਾਹਕ ਨੂੰ ਆਪਾਂ ਬੋਲਣ ਦਾ ਮੌਕਾ ਨਹੀਂ ਦਿੰਦੇ ਵੀਰੇ ਆਪਾਂ ਪਹਿਲੀ ਗੱਲ ਤੇ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਨਾਲੇ ਫੁੱਲ ਫਿਟਿੰਗ ਕਰਾ ਕੇ ਦੇਵਾਂਗੇ।
ਕੰਪਲੇਂਟ ਜੀ ਕੋਈ ਨਹੀਂ, ਠੀਕ ਆ। ਗਾਹਕ ਨੂੰ ਕੋਈ ਵੀ ਇਹੋ ਜਿਹਾ ਮੌਕਾ ਨਹੀਂ ਦਿੱਤਾ ਜਾਏਗਾ ਕਿ ਉਹ ਕਹਿ ਸਕੇ ਵੀ ਵੀ ਚੀਜ਼ ਵਧੀਆ ਨਹੀਂ। ਪਰ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਲੁਧਿਆਣਾ ਚੌੜਾ ਬਾਜ਼ਾਰ ਤੇ ਬੁੱਕ ਮਾਰਕੀਟ ਦੇ ਜੋ ਆਪਾਂ ਸੜਕ ਮੁੜਦੇ ਹਾਂ ਆਪਣਾ ਸੱਜੇ ਪਾਸੇ, ਉਹਦੇ ਨਾਲ ਹੀ ਜਿਹੜਾ ਬਾਟਾ ਜਾਂ ਬੂਟ ਸ਼ੋਰੂਮ ਹੈ, ਉਹਦੇ ਨਾਲ ਹੀ ਦੁਕਾਨ ਆ ਭਾਜੀ ਦੀ। ਤੁਸੀਂ ਇੱਥੋਂ ਆ ਕੇ ਜਿਹੜਾ ਕਿ ਲੈ ਸਕਦੇ ਹੋ। ਇਹ ਪੂਰਾ ਸਟਾਕ ਆ, ਬਲੇਜ਼ਰ ਹੋ ਗਏ, ਜੈਕਟਾਂ ਹੋ ਗਈਆਂ, ਥ੍ਰੀ ਪੀਸ ਜੈਕਟਾਂ ਹੋ ਗਈਆਂ। ਵਿਆਹ ਸ਼ਾਦੀ ਦਾ ਸੀਜ਼ਨ ਆ ਚੁੱਕਿਆ, ਠੀਕ ਹੈ ਜੀ। ਤੇ ਜਿਹਨੇ ਵੀਰ ਨੂੰ ਲੋੜ ਹੈ ਇੱਥੋਂ ਆ ਕੇ ਲੈ ਸਕਦੇ ਨੇ। ਠੀਕ ਹੈ ਜੀ, ਠੀਕ ਆ।
ਥ੍ਰੀ ਪੀਸ ਦੇ ਵਿੱਚ।
ਜੇ ਸਤਾਰਾਂ ਸੌ ਰੁਪਏ ਤੁਸੀਂ ਲਾਉਂਗੇ ਨਾ ਤਾਂ ਤੁਹਾਨੂੰ ਵਧੀਆ ਮਿਲੇਗਾ, ਠੀਕ ਹੈ ਜੀ।
ਹਾਂਜੀ,
ਠੀਕ ਹੈ, ਠੀਕ ਆ। ਤੇ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਕਿੱਥੇ ਇੱਕ ਵਾਰੀ?
ਲੋਕੇਸ਼ਨ ਵੀਰੇ ਆਪਣੇ ਹੈਗੀ ਆ ਚੌੜਾ ਬਾਜ਼ਾਰ ਲੁਧਿਆਣਾ, ਬਿਲਕੁਲ ਜਿਹੜਾ ਗਿਰਜਾ ਘਰ ਚੌਂਕ ਦੇ ਨਾਲ ਬਾਟਾ ਸ਼ੋਰੂਮ ਹੈ, ਉਹਦੇ ਬਿਲਕੁਲ ਨਾਲ ਦੁਕਾਨ ਹੈਗੀ ਆ ਆਪਣੀ, ਐਨ ਆਰ ਗਾਰਮੈਂਟ ਦੇ ਨਾਮ ਤੇ ਹੈ।
ਹਾਂਜੀ ਹਾਂਜੀ,
ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ ਐਨ ਆਰ ਗਾਰਮੈਂਟਸ ਤੇ, ਤੁਸੀਂ ਉੱਤੇ ਵੀ ਫੋਲੋ ਕਰਕੇ ਆ ਸਕਦੇ ਹੋ, ਜਾਂ ਮੇਰੇ ਕੋਲ ਉੱਥੇ ਕੰਟੈਕਟ ਪਾਇਆ ਹੋਇਆ।
ਠੀਕ ਠੀਕ ਹੈ,
ਤੁਸੀਂ ਜੇ ਨਹੀਂ ਸ਼ੋਪ ਦਾ ਪਤਾ ਲੱਗਦਾ, ਤੁਸੀਂ ਮੈਨੂੰ ਕਾਲ ਕਰਕੇ ਆ ਜਾਓ, ਨੰਬਰ ਉਹ 'ਚ ਵੀ ਪਾਇਆ ਹੋਇਆ, ਬਾਕੀ ਭਾਈ ਵੀ ਨੰਬਰ ਪਾ ਦੇਣਗੇ।
ਠੀਕ
ਨੰਬਰ ਮੇਰਾ ਹੈਗਾ eight three six zero three two three six four eight.
ਜੀ। ਕੀ ਨਾਂ ਜੀ ਭਾਜੀ ਆਪਣਾ?
ਆਪਣਾ ਵੀਰੇ ਸਿੱਧਕ ਨਾਮ ਹੋਏਗਾ।
ਸਿੱਧਕ ਨਾਮ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਜੀ ਤੁਸੀਂ ਇੱਥੋਂ ਆ ਕੇ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਸਾਰੇ ਕੁਆਲਿਟੀ ਤੁਹਾਨੂੰ ਮਿਲ ਜਾਣਗੇ। ਤੇ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਬਲੌਗ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਮਸਤਾਂ ਦੀ, ਜੈ ਪੀਰਾਂ ਦੀ।